ਟੀਵੀ ਦੇ ਨਾਲ। ਦੋਸਤੋ, ਲਾਈਵ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਮੌਸਮ ਜਿਹੜਾ ਕਿਹੋ ਜਿਹਾ ਰਹੂਗਾ ਅੱਜ, ਜਾਣੀ ਕਿ ਛੱਬੀ ਤਰੀਕ ਨੂੰ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜਾ ਕਿ ਅੱਠ ਮਈ ਤੱਕ ਮੌਸਮ ਆ ਉਹ ਕਿਹੋ ਜਿਹਾ ਰਹਿ ਸਕਦਾ, ਜੋ ਅੰਦਾਜ਼ਨ ਜਾਣਕਾਰੀ ਉਹ ਵੀ ਤੁਹਾਡੇ ਨਾਲ ਲਾਈਵ ਦੇ ਵਿੱਚ ਇਸ ਸਮੇਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਜੋ ਅਪਡੇਟ ਹੈ ਲਾਈਵ ਦੇ ਵਿੱਚ ਦੇਖ ਸਕਦੇ ਹੋ ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਜਿਹੜੇ ਨਵੇਂ ਜੁੜਨਗੇ ਦੋਸਤ ਮਿੱਤਰ ਚੈਨਲ ਨੂੰ ਸਬਸਕ੍ਰਾਈਬ ਕਰੀ ਆਇਓ ਅਤੇ ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਿਓ। ਦੋਸਤੋ, ਲਾਈਵ ਤਸਵੀਰ ਦੇ ਵਿੱਚ ਸਭ ਤੋਂ ਪਹਿਲਾਂ ਅਸਮਾਨ ਵੱਲ ਝਾਤੀ ਮਾਰੋ। ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੱਸਿਆ ਸੀ ਕਿ ਪੱਚੀ ਤਰੀਕ ਤੋਂ ਛੱਬੀ ਤਰੀਕ ਦੇ ਵਿੱਚ ਇੱਕ ਬਦਲੀ ਸਿਸਟਮ ਜੀ ਆਊਗੀ, ਜਿਹੜੀ ਕਿ ਪਹਾੜੀ ਇਲਾਕੇ ਦੇ ਵਿੱਚ ਜ਼ਿਆਦਾ ਐਕਟਿਵ ਰਹੂਗੀ, ਪਰੰਤੂ ਪੰਜਾਬ ਦੇ ਵਿੱਚ ਉਸ ਦੇ ਬੱਦਲ ਨੇ ਜਿਹੜੇ ਉਹ ਆਪਾਂ ਨੂੰ ਦੇਖਣ ਨੂੰ ਮਿਲਣਗੇ। ਉਹ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਉੱਤਰ ਪੱਛਮੀ ਹਵਾਵਾਂ ਜ਼ਰੂਰ ਚੱਲਦੀਆਂ ਰਹਿਣਗੀਆਂ ਤੇ ਬੱਦਲਾਂ ਦੀ ਆਵਾਜਾਈ ਜਿਹੜੀ ਉਹ ਬਣੀ ਹੋਈ ਹੈ। ਇਸ ਸਮੇਂ ਤਸਵੀਰ ਦੇ ਵਿੱਚ ਤੁਸੀਂ ਲਾਈਵ ਦੇਖ ਸਕਦੇ ਹੋ। ਹਲਕੀ ਫੁਲਕੀ ਉਸ ਸਿਸਟਮ ਦੇ ਨਾਲ ਕਿਤੇ ਨਾ ਮਾਤਰ ਜਿਹੜੀ ਆਪਾਂ ਕਹਿ ਸਕਦੇ ਹਾਂ ਹਵਾ ਵੀ ਉਹ ਦੇਰ ਸ਼ਾਮ ਨੂੰ ਆ ਸਕਦੀ ਹੈ ਲਹਿੰਦੇ ਵਾਲੀ ਸਾਈਡ ਨੂੰ। ਬਾਕੀ ਤੁਸੀਂ ਅਪਡੇਟ ਦੇ ਵਿੱਚ ਦੇਖ ਸਕਦੇ ਹੋ, ਬੱਦਲ ਨੇ ਜਿਹੜੇ ਉਹ ਉੱਚੇ ਜਿਹੇ ਬੱਦਲ ਜਿਹੜੇ ਕਿ ਪਹਾੜੀ ਇਲਾਕਿਆਂ ਦੇ ਵਿੱਚ ਐਕਟਿਵ ਹੋਏ ਨੇ, ਜੰਮੂ ਐਂਡ ਕਸ਼ਮੀਰ ਦੇ ਵਿੱਚ ਤੇ ਨਾਲ ਹੀ ਹਿਮਾਚਲ ਦੇ ਵਿੱਚ ਬਣੇ ਹੋਏ ਨੇ, ਜਿਨ੍ਹਾਂ ਦੇ ਨਾਲ ਬੱਦਲਵਾਈ ਜਿਹੜੀ ਪੰਜਾਬ ਦੇ ਵਿੱਚ ਪਹੁੰਚੂਗੀ। ਪਿਛਲੇ ਦਿਨਾਂ ਦੀ ਅਪਡੇਟ ਦੇ ਵਿੱਚ ਇਹ ਜਾਣਕਾਰੀ ਤੁਸੀਂ ਦੇਖ ਸਕਦੇ ਹੋ ਜਾ ਕੇ, ਅਸੀਂ ਦਿੱਤੀ ਹੋਈ ਸੀ। ਉਸੇ ਤਰ੍ਹਾਂ ਅੱਜ ਜਿਹੜੇ ਬੱਦਲ ਨੇ, ਉੱਚੇ ਜਿਹੇ ਬੱਦਲ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚੋਂ ਦੀ ਉਹ ਲੰਘ ਰਹੇ ਨੇ ਤੇ ਇਸੇ ਤਰ੍ਹਾਂ ਦਾ ਮੌਸਮ ਰਹੂਗਾ। ਕੋਈ ਮੀਂਹ ਵਰਗੇ ਹਾਲਾਤ ਨਹੀਂ ਹੈਗੇ। ਥੋੜ੍ਹੀ ਬਹੁਤ ਹਵਾ ਜਿਹੜੀ ਉਹ ਕਿਤੇ ਆ ਸਕਦੀ ਹੈ, ਜੋ ਉਹ ਵੀ ਜਿਹੜਾ ਦੱਖਣੀ ਏਰੀਆ ਮਾਲਵੇ ਦਾ ਜਾਂ ਦੱਖਣੀ ਏਰੀਆ, ਇਸ ਦੇ ਵਿੱਚ ਥੋੜ੍ਹੀ ਬਹੁਤ ਤੇਜ਼ ਹਵਾ ਜਿਹੜੀ ਉਹ ਆ ਸਕਦੀ ਹੈ। ਕੋਈ ਉਹ ਜ਼ਿਆਦਾ ਨਹੀਂ ਹੈਗੀ ਦੋਸਤੋ, ਉਹ ਵੀ ਥੋੜ੍ਹੀ ਬਹੁਤ ਦਰਮਿਆਨੇ ਪੱਧਰ ਦੀ ਹੀ ਹੋਵੇਗੀ। ਤੇ ਉਸ ਤੋਂ ਬਾਅਦ ਮੌਸਮ ਦੇ ਵਿੱਚ ਤਾਂ ਕੋਈ ਵੀ ਤਬਦੀਲੀ ਨਹੀਂ ਆਵੇਗੀ ਤੇ ਮੌਸਮ ਇਸੇ ਤਰ੍ਹਾਂ ਦਾ ਸਾਫ਼ ਤੇ ਖੁਸ਼ਕ ਬਣਿਆ ਰਹੂਗਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਤੇ ਮੌਸਮ ਠੀਕ ਠਾਕ ਰਹੂਗਾ ਸਤਾਈ, ਅਠਾਈ ਤੇ ਉਨੱਤੀ ਤਰੀਕ ਨੂੰ। ਤੇ ਉਨੱਤੀ ਤਰੀਕ ਨੂੰ ਫਿਰ ਪੂਰਬੀ ਹਵਾਵਾਂ ਚੱਲਣ ਤੇ ਉਹਨਾਂ ਦੇ ਨਾਲ ਇੱਕ ਸਿਸਟਮ ਫਿਰ ਪੈਦਾ ਹੋਊਗਾ, ਜਿਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕਰਵਟ ਆਊਗੀ। ਫਿਰ ਇੱਕ ਮਈ ਤੋਂ ਲੈ ਕੇ ਤਿੰਨ ਮਈ ਦੇ ਵਿੱਚ, ਜਾਣੀ ਕਿ ਇੱਕ, ਦੋ ਤੇ ਤਿੰਨ ਮਈ ਨੂੰ ਜਿਹੜਾ ਮੌਸਮ ਆ ਉਹ ਹਨੇਰੀਆਂ ਭਰਿਆ ਰਹੂਗਾ। ਤੇ ਦੋ ਜਿਹੜੇ ਉਹ ਨੇ ਸਿਸਟਮ ਨੇ ਇਸ ਦੇ ਵਿੱਚ, ਜਿਹੜਾ ਇੱਕ ਤੋਂ ਤਿੰਨ ਮਈ ਦੇ ਵਿੱਚ ਦੋ ਦਿਨ ਜਿਹੜਾ ਇਹ ਸਿਸਟਮ ਆ ਹਨੇਰੀ ਵਾਲਾ ਮੌਸਮ ਆ ਜਿਹੜਾ ਉਹ ਬਣੂਗਾ। ਕਈ ਇਲਾਕਿਆਂ ਦੇ ਵਿੱਚ ਹਨੇਰੀ ਇੰਨੀ ਤੇਜ਼ ਆ ਸਕਦੀ ਕਿ ਜਿਵੇਂ ਕਿ ਪਿਛਲੇ ਦਿਨਾਂ ਵਿੱਚ ਦਰਖਤ ਪੁੱਟੇ ਗਏ ਸੀ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣ ਸਕਦਾ ਹੈ, ਜਿਹੜੀ ਕਿ ਉਹ ਤਰੀਕ ਇੱਕ ਜਾਂ ਤਿੰਨ ਦੇ, ਚਾਹੇ ਉਹ ਇੱਕ ਨੂੰ ਆਵੇ ਚਾਹੇ ਦੋ ਜਾਂ ਤਿੰਨ ਤਰੀਕ ਨੂੰ। ਇਸ ਸਿਸਟਮ ਦਾ ਜਿਹੜਾ ਆਉਣ ਵਾਲਾ ਭਾਗ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦੀ ਆਪਾਂ ਅਪਡੇਟ ਸਮੇਂ-ਸਮੇਂ 'ਤੇ ਦੇ ਦੇਵਾਂਗੇ ਕਿ ਕਿੱਥੇ ਕੁ ਨੂੰ ਉਹ ਸਿਸਟਮ ਜਿਹੜਾ ਜ਼ਿਆਦਾ ਸਟਰੋਂਗ ਰਹਿਣ ਦੀ ਸੰਭਾਵਨਾ ਜਾਪ ਰਹੀ ਹੈ।
ਸੈਟਲਾਈਟਾਂ ਦੇ ਮੁਤਾਬਕ ਉਹ ਜਾਣਕਾਰੀ ਸਾਂਝੀ ਕਰਿਆ ਕਰਾਂਗੇ। ਧੰਨਵਾਦ ਜੀ ਦਿਓਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਦੇਖ ਸਕਦੇ ਹੋ ਇਸ ਸਮੇਂ ਜਿਵੇਂ ਅਸੀਂ ਪਿਛਲੇ ਦਿਨਾਂ ਦੀ ਅਪਡੇਟ ਦਿੱਤੀ ਸੀ, ਇਹ ਉਸੇ ਤਰ੍ਹਾਂ ਇਹ ਬੱਦਲਵਾਈ ਜ਼ਰੂਰ ਕਿਤੇ ਕਿਤੇ ਬਣੀ ਹੋਈ ਹੈ। ਤਸਵੀਰ ਲਾਈਵ ਆ ਜੀ। ਤੇ ਸਤਿ ਸ੍ਰੀ ਅਕਾਲ ਜੀ, ਕਿੱਦਾਂ ਬਾਬੇ? ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ ਤੁਹਾਡਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਹਰ ਸਮੇਂ ਸਮੇਂ ਦੇ ਉੱਤੇ ਕੀ ਹੋਇਆ ਬਾਬੇ? ਬਾਬਾ ਜੀ ਕੁਝ ਨਹੀਂ ਹੋਇਆ, ਹੋਣਾ ਤਾਂ ਮੌਸਮ ਬਾਰੇ ਅਪਡੇਟ ਦਿੱਤੀ ਹੈ ਤੁਹਾਨੂੰ ਕਿ ਤੁਸੀਂ ਦੇਖ ਸਕਦੇ ਹੋ ਲਹਿੰਦੇ ਵਾਲੀ ਸਾਈਡ ਜਿਹੜਾ ਇਹ ਬੱਦਲ ਸਿਸਟਮ ਬਣਿਆ ਹੋਇਆ, ਕਿਤੇ ਹਨੇਰੀ ਵਰਗਾ ਮਾਹੌਲ ਜਿਹੜਾ ਉਹ ਥੋੜ੍ਹਾ ਬਹੁਤ ਬਣ ਸਕਦਾ ਹੈ। ਬਾਕੀ ਕੋਈ ਜ਼ਿਆਦਾ ਭਾਰੀ ਮੀਂਹ ਵਾਲਾ ਸਿਸਟਮ ਨਹੀਂ ਹੈਗਾ, ਇਹ ਪਹਾੜੀ ਇਲਾਕਿਆਂ ਦੇ ਵਿੱਚ ਇਹ ਸਿਸਟਮ ਜਿਹੜਾ ਜਿਵੇਂ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੱਸਿਆ ਸੀ ਉਸ ਤਰ੍ਹਾਂ ਇਹ ਬਣਿਆ ਤੇ ਇਸ ਸਮੇਂ ਵੀ ਇਹ ਬਣ ਚੁੱਕਿਆ ਹੈ। ਕਿੱਥੇ ਜੇ ਅਸੀਂ ਪਟਿਆਲਾ ਜ਼ਿਲ੍ਹੇ ਦੇ ਵਿੱਚੋਂ ਆ ਜੀ, ਤੁਸੀਂ ਕਿੱਥੋਂ ਸਾਨੂੰ ਜ਼ਰੂਰ ਕਮੈਂਟ ਕਰ ਦਿਓ ਤੇ ਅਪਡੇਟ ਦੇ ਨਾਲ ਨਾਲ ਜੁੜੇ ਰਹੋ। ਤੇ ਅਸੀਂ ਤੁਹਾਨੂੰ ਜਿਹੜੀ ਅਪਡੇਟ ਦੱਸ ਰਹੇ ਹਾਂ ਜੀ, ਇੱਕ ਤੋਂ ਲੈ ਕੇ ਤਿੰਨ ਮਈ ਦੇ ਵਿੱਚ ਜਿਹੜਾ ਸਿਸਟਮ ਆ ਉਹ ਥੋੜ੍ਹਾ ਜਿਹਾ ਸਟਰੋਂਗ ਬਣੂਗਾ ਤੇ ਉਸ ਤੋਂ ਬਾਅਦ ਫਿਰ ਚਾਰ ਤਰੀਕ ਨੂੰ ਥੋੜ੍ਹਾ ਜਿਹਾ ਮੌਸਮ ਠੀਕ ਠਾਕ ਹੋਣ ਦੀ ਸੰਭਾਵਨਾ ਜਾਪ ਰਹੀ ਹੈ। ਫਿਰ ਪੰਜ, ਛੇ, ਸੱਤ, ਅੱਠ ਤਰੀਕ ਤੱਕ ਜਿਹੜਾ ਮੌਸਮ ਉਹ ਫਿਰ ਦੁਬਾਰੋਂ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਜ਼ਿਆਦਾ ਸਿਸਟਮ ਸਟਰੋਂਗ ਫੇਰ ਆ ਰਿਹਾ, ਜਿਹਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਵੀ ਦਿਖਾਈਆਂ ਗਈਆਂ ਨੇ। ਤੇ ਉਸ ਤੋਂ ਬਾਅਦ ਫਿਰ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਪੰਦਰਾਂ ਤਰੀਕ ਤੱਕ ਵਿੱਚ ਮੀਂਹ ਦੀਆਂ ਕਾਰਵਾਈਆਂ ਦਿਖਾ ਰਿਹਾ। ਉਹ ਆਪਾਂ ਅਪਡੇਟ ਹਰ ਰੋਜ਼ ਦੀ ਤਰ੍ਹਾਂ ਸਮੇਂ-ਸਮੇਂ ਤੇ ਜਾਣਕਾਰੀ ਦਿੰਦੇ ਰਹਾਂਗੇ। ਐਸ ਬਾਈ ਜੀ ਧੰਨਵਾਦ ਤਰਨ ਤਾਰਨ ਤੋਂ ਜੀ, ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਦੇ ਲਈ ਸਾਡੇ ਨਾਲ। ਤੇ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਬੱਦਲ ਬਣੇ ਨੇ ਜਾਂ ਨਹੀਂ ਜੀ, ਜ਼ਰੂਰ ਕਮੈਂਟ ਕਰਿਓ, ਕਿਉਂਕਿ ਜੋ ਇਹ ਸਿਸਟਮ ਬਣਿਆ ਇਹ ਲਹਿੰਦੇ ਵਾਲੀ ਸਾਈਡ ਦੇ ਨਾਲ ਹੀ ਬਣਿਆ ਹੋਇਆ। ਦੇਖ ਸਕਦੇ ਹੋ ਜਿਵੇਂ ਜਿਹੜਾ ਕਿ ਜੰਮੂ ਕਸ਼ਮੀਰ ਤੇ ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ ਹਿਮਾਚਲ ਦੇ ਵਿੱਚ ਐਕਟਿਵ ਸੀ, ਉਧਰਲੇ ਇਲਾਕਿਆਂ ਦੇ ਵਿੱਚੋਂ ਇਹ ਸਿਸਟਮ ਐਕਟਿਵ ਹੋ ਕੇ ਆਇਆ। ਤੇ ਤੁਸੀਂ ਆਪਣੇ ਚੈਨਲ ਗੁਰਬਾਣੀ ਗਿਆਨ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ, ਜਿਸ ਦੇ ਉੱਤੇ ਦਰਬਾਰ ਸਾਹਿਬ ਦੀ ਜਿਹੜੀ ਪੋਸਟ ਫੋਟੋ ਤੋਂ ਸਪੋਰਟ ਕਰਿਓ, ਉਸ ਦੇ ਉੱਤੇ ਆਪਾਂ ਹੁਕਮਨਾਮਾ ਸਾਹਿਬ ਤੇ ਸ਼ਾਰਟ ਵੀਡੀਓ ਜਿਹੜੇ ਸ਼ੇਅਰ ਕਰਦੇ ਹਾਂ, ਤੇ ਇਸ ਕਰਕੇ ਉਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿੰਨੇ ਦੋਸਤ ਮਿੱਤਰ ਸਾਡੇ ਨਾਲ ਕਮੈਂਟ ਕਰਕੇ ਜੁੜ ਰਹੇ ਨੇ। ਹਰਪ੍ਰੀਤ ਸਿੰਘ ਮੰਨੂ ਜੀ, ਭਾਜੀ ਸਾਡੇ ਕਪੂਤ ਜਿਹੜੇ ਮੌਸਮ ਆ ਬਿਲਕੁਲ ਸਾਫ ਆ, thank you ਜੀ, ਧੰਨਵਾਦ ਬਹੁਤ ਬਹੁਤ ਜੀ। ਇਸ ਸਮੇਂ ਸਾਡੇ ਨਾਲ ਕਪੂਤ ਜਿਹੜੇ ਮੌਸਮ ਦਾ ਬਿਲਕੁਲ ਸਾਫ ਹੈ ਜੀ ਇੱਥੇ, ਤੇ ਕਿਤੇ ਕਿਤੇ ਨੇ ਜੀ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜ਼ਿਆਦਾ ਤਗੜਾ ਸਿਸਟਮ ਸਟਰੋਂਗ ਨਹੀਂ ਹੈਗਾ ਜਿਹੜਾ ਇਹ ਇਹ ਸਿਰਫ ਪਹਾੜੀ ਇਲਾਕਿਆਂ ਵਾਲੀ ਸਾਈਡ ਜਿਹੜਾ ਬਣਿਆ ਸੀ। ਦੇਖੋ ਹਿਮਾਚਲ ਦੇ ਵਿੱਚ ਵੀ ਬਣਿਆ ਤੇ ਉਸ ਤੋਂ ਬਾਅਦ ਇਹ ਆਪਾਂ ਕਹਿ ਸਕਦੇ ਹਾਂ ਜੋ ਲਹਿੰਦੇ ਪੰਜਾਬ ਦੇ ਨਾਲ ਲੱਗਦੇ ਉੱਪਰਲੇ ਹਿੱਸੇ ਜਿਹੜੇ ਕਿ ਜੰਮੂ ਐਂਡ ਕਸ਼ਮੀਰ ਦੇ ਇਲਾਕਿਆਂ ਦੇ ਵਿੱਚੋਂ ਇਹ ਸਿਸਟਮ ਉੱਠਿਆ। ਪਿਛਲੇ ਦਿਨਾਂ ਦੀ ਅਪਡੇਟ ਦੇ ਵਿੱਚ ਤੁਸੀਂ ਜਾ ਕੇ ਸਾਨੂੰ ਜ਼ਰੂਰ ਸੁਣ ਸਕਦੇ ਹੋ। ਅਸੀਂ ਇਹ ਜ਼ਰੂਰ ਦੱਸਦੇ ਆਏ ਸੀ, ਜਿਹਦੇ ਵਿੱਚ ਅਸੀਂ ਦੱਸਿਆ ਸੀ ਕਿ ਪੱਚੀ ਤੇ ਛੱਬੀ ਤਰੀਕ ਨੂੰ ਜਿਹੜਾ ਸਿਸਟਮ ਉਹ ਐਕਟਿਵ ਜਿਹਾ ਹੋਊਗਾ, ਬੱਦਲ ਆਉਂਦੇ ਜਾਂਦੇ ਰਹਿਣਗੇ, ਕਿਉਂਕਿ ਅਸੀਂ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਉਹ ਦਿੱਤੀ ਹੋਈ ਹੈ।
ਹੁਣ ਦੋ ਤਿੰਨ ਦਿਨ ਹੋ ਗਏ ਲੋਕ ਲਗਾਤਾਰ ਦੋਸਤੋ, ਮਾਫੀ ਚਾਹਾਂਗੇ ਕਿ ਸੈਟਲਾਈਟਾਂ ਦੇ ਮੁਤਾਬਕ ਜਾਣਕਾਰੀ ਨਹੀਂ ਅਸੀਂ ਸਾਂਝੀ ਕਰ ਸਕੇ, ਤੇ ਉਹਦੇ ਵਿੱਚ ਹਰੇਕ ਚੀਜ਼ ਦੇ ਵਿੱਚ ਇਹ ਦੱਸਿਆ ਜਾਂਦਾ ਕਿ ਕਿੱਥੇ ਕਿ ਸਿਸਟਮ ਪੈਦਾ ਹੋ ਰਿਹਾ ਤੇ ਕਿੰਨੇ ਕੁ ਦਿਨ ਤੱਕ ਇਹ ਅੱਗੇ ਆ ਜਾਊਗਾ। ਇਸ ਸਮੇਂ ਜਿਹੜੇ ਇਹ ਬੱਦਲ ਨੇ ਤੁਸੀਂ ਦੇਖ ਸਕਦੇ ਹੋ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ, ਸੰਗਰੂਰ ਦੇ ਕੁਝ ਖੇਤਰਾਂ ਦੇ ਵਿੱਚ ਵੀ, ਤੇ ਇੱਧਰੋਂ ਫਿਰੋਜ਼ਪੁਰ ਵਾਲੀ ਸਾਈਡ, ਸ੍ਰੀ ਮੁਕਤਸਰ ਸਾਹਿਬ ਵਾਲੀ ਸਾਈਡ, ਮਲੇਰਕੋਟਲੇ ਦੇ ਵਿੱਚ, ਇੱਧਰੋਂ ਸ੍ਰੀ ਫਤਿਹਗੜ੍ਹ ਸਾਹਿਬ ਵਾਲੇ ਸਾਈਡ ਤੇ ਲੁਧਿਆਣੇ ਵਾਲੀ ਸਾਈਡ ਕਿਤੇ ਕਿਤੇ ਟੁੱਟਵੇਂ ਜਿਹੇ ਬੱਦਲ ਨੇ, ਜਿਨ੍ਹਾਂ ਦਾ ਕੋਈ ਜ਼ਿਆਦਾ ਤਕੜਾ ਸਿਸਟਮ ਸਟਰੋਂਗ ਨਹੀਂ ਆਪਾਂ ਕਹਿ ਸਕਦੇ। ਇਹ ਟੁੱਟਵੇਂ ਬੱਦਲ ਇਸੇ ਤਰ੍ਹਾਂ ਲੰਘਦੇ ਜਾ ਰਹੇ ਨੇ। ਤਸਵੀਰਾਂ ਲਾਈਵ ਨੇ ਜੀ, ਲਾਈਵ ਦੇ ਵਿੱਚ ਹਰ ਸਮੇਂ ਸਮੇਂ ਅਪਡੇਟ ਤੁਹਾਨੂੰ ਅਸੀਂ ਸਾਂਝੀ ਕਰਦੇ ਰਹਿੰਦੇ ਹਾਂ। ਜਿਹੜੇ ਕਿ ਤਾਪਮਾਨ ਨੇ ਉਹ ਵੀ ਉਨਤਾਲੀ ਜਾਂ ਚਾਲੀ ਡਿਗਰੀ ਦੇ ਕਰੀਬ ਹੀ ਪਹੁੰਚੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਕਤਾਲੀ ਡਿਗਰੀ ਦੇ ਕਰੀਬ ਜਿਹੜੇ ਪਹੁੰਚਣ ਦੀ ਸੰਭਾਵਨਾ ਬਣੀ ਹੋਊਗੀ। ਤੇ ਫਿਰ ਉਨੱਤੀ ਜਾਂ ਅਠਾਈ ਤਰੀਕ ਨੂੰ ਜਿਹੜੇ ਪੂਰ ਦੀਆਂ ਹਵਾਵਾਂ, ਪੂਰਬੀ ਹਵਾਵਾਂ ਨੇ, ਉਹ ਵਾਪਸੀ ਕਰਨਗੀਆਂ। ਫਿਰ ਇੱਕ, ਦੋ ਤੇ ਤਿੰਨ ਤਰੀਕ ਨੂੰ ਜਿਹੜਾ ਸਿਸਟਮ ਆ ਉਹ ਜ਼ਿਆਦਾ ਸਟਰੋਂਗ ਥੋੜ੍ਹਾ ਜਿਹਾ ਜਾਪ ਰਿਹਾ, ਜਿਹਦੇ ਵਿੱਚ ਹਨੇਰੀ ਆਉਣ ਦੇ ਜਿਹੜੇ ਚਾਂਸ ਬਣੇ ਹੋਏ ਨੇ, ਚਾਹੇ ਉਹ ਇੱਕ ਤਰੀਕ ਨੂੰ ਆ ਜਾਏ, ਚਾਹੇ ਦੋ ਨੂੰ ਆ ਜਾਏ, ਚਾਹੇ ਤਿੰਨ ਨੂੰ ਆ ਜਾਏ। ਇਸ ਤਰ੍ਹਾਂ ਉਹ ਦੋ ਵਾਰੀ ਜਿਹੜੀ ਹਨੇਰੀ ਆ ਇੱਕ ਤੋਂ ਤਿੰਨ ਦੇ ਵਿੱਚ ਆਊਗੀ। ਫਿਰ ਉਸ ਤੋਂ ਬਾਅਦ ਸੱਤ ਅੱਠ ਤਰੀਕ ਦੇ ਜੋ ਅੱਠ ਪੰਜ ਤੋਂ ਲੈ ਕੇ ਅੱਠ ਤਰੀਕ ਦੇ ਵਿੱਚ ਵਿੱਚ ਜਿਹੜੀ ਹਨੇਰੀ ਆਉਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ। ਦੋਸਤੋ, ਮੌਸਮ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਰਵਟਾਂ ਜਿਹੜੀਆਂ ਆਇਆ ਕਰਨਗੀਆਂ ਤੇ ਆਪਣਾ ਕੰਮਕਾਰ ਜ਼ਰੂਰ। ਅਸੀਂ ਇਹੀ ਤੁਹਾਨੂੰ ਜਿਹੜੀ ਜਾਣਕਾਰੀ ਦੇ ਰਹੇ ਹਾਂ ਕਿ ਜਿਹੜਾ ਮਈ ਮਹੀਨਾ ਉਸ ਦੇ ਵਿੱਚ ਜਿਹੜਾ ਪ੍ਰੀ ਮੌਨਸੂਨ ਦਾ ਸੀਜ਼ਨ ਆ ਉਹ ਥੋੜ੍ਹਾ ਜਿਹਾ ਵਧੀਆ ਲੱਗਣ ਦੀ ਸੰਭਾਵਨਾ ਹੈ, ਤੇ ਉਹਦੇ ਵਿੱਚ ਹਨੇਰੀਆਂ ਜਿਹੜੀਆਂ ਆਉਣ ਦਾ ਵੀ ਜਿਹੜਾ ਪੂਰਾ ਪੂਰਾ ਜੋ ਅੰਦਾਜ਼ੇ ਨੇ ਉਹ ਬਣੇ ਹੋਏ ਨੇ, ਉਸ ਦੇ ਮੁਤਾਬਕ ਬਣੀ ਹੋਈ ਹੈ। ਜਿਹੜੀ ਕਿ ਅਸੀਂ ਅੱਜ ਰਾਤ ਦੇਖ ਰਹੇ ਸੀ, ਜਿਹੜੀ ਲੰਘੀ ਰਾਤ ਆ ਉਸ ਸਮੇਂ ਦੇਖ ਰਹੇ ਸੀ ਸੈਟਲਾਈਟ ਦੇ ਉੱਤੋਂ, ਤਾਂ ਜਿਹੜਾ ਗਿਆਰਾਂ ਬਾਰਾਂ ਤਰੀਕ ਦੇ ਜਾਂ ਪੰਦਰਾਂ ਤਰੀਕ ਦੇ ਵਿੱਚ ਵਿੱਚ ਇੱਕ ਚਾਲੀ ਪਰਸੈਂਟ ਜਿਹੜਾ ਮੀਂਹ ਦੇ ਸਿਸਟਮ ਦੇ ਸਟਰੋਂਗ ਜਿਹਾ ਬਣ ਰਿਹਾ। ਤਾਂ ਉਹਦੇ ਮੁਤਾਬਕ ਅਸੀਂ ਜੇਕਰ ਗੱਲ ਕਰੀਏ ਤਾਂ ਇੱਕ ਤੋਂ ਤਿੰਨ ਦੇ ਵਿੱਚ ਵੀ ਹਨੇਰੀ ਆ ਤੇ ਮੀਂਹ ਆ ਥੋੜ੍ਹਾ ਜਿਹਾ ਹਲਕਾ ਫੁਲਕਾ। ਉਸ ਤੋਂ ਬਾਅਦ ਫਿਰ ਪੰਜ ਤੋਂ ਅੱਠ ਦੇ ਵਿੱਚ ਵੀ ਇੱਕ ਸਿਸਟਮ ਜਿਹਾ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਮੀਂਹ ਵਾਲੇ ਹਾਲਾਤ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ, ਉਹਦੇ ਵਿੱਚ ਵੀ ਹਨੇਰੀ ਬਣੀ ਹੋਈ ਹੈ। ਫਿਰ ਉਸ ਤੋਂ ਬਾਅਦ ਗਿਆਰਾਂ ਬਾਰਾਂ ਤੋਂ ਲੈ ਕੇ ਪੰਦਰਾਂ ਦੇ ਵਿੱਚ ਫਿਰ ਸਿਸਟਮ ਬਣਿਆ ਹੋਇਆ ਜਿਹਦੇ ਵਿੱਚ ਹਨੇਰੀ ਬਣੀ ਹੋਈ ਹੈ। ਤੇ ਇਸੇ ਤਰ੍ਹਾਂ ਜਿਵੇਂ ਕਿ ਤੁਸੀਂ ਪਹਿਲਾਂ ਵੀ ਜਾਣਦੇ ਹੋ ਕਿ ਪ੍ਰੀ ਮੌਨਸੂਨ ਦੇ ਸੀਜ਼ਨ ਦੇ ਵਿੱਚ ਹਨੇਰੀ ਦਾ ਜਿਹੜਾ ਮਾਹੌਲ ਆ ਉਹ ਹਮੇਸ਼ਾ ਬਣਿਆ ਰਹਿੰਦਾ ਹੈ, ਤੇ ਇਸੇ ਤਰ੍ਹਾਂ ਜਿਹੜੀ ਹਨੇਰੀ ਆ ਆਉਂਦੀ ਜਾਂਦੀ ਰਿਹਾ ਕਰੂਗੀ। ਤੇ ਜਿੰਨੇ ਵੀ ਦੋਸਤ ਸਾਡੇ ਨਾਲ ਜੁੜੇ ਨੇ ਸਾਰਿਆਂ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਕਮੈਂਟ ਵੀ ਕਰੇ ਨੇ, ਸਪੋਰਟ ਵੀ ਕੀਤੀ ਹੈ। ਤੇ ਜ਼ਰੂਰ ਤੁਸੀਂ ਆਪਣੇ ਇਲਾਕੇ ਦਾ ਮੌਸਮ ਦੱਸ ਸਕਦੇ ਹੋ। ਸਾਡੇ ਨਾਲ ਹਰਪ੍ਰੀਤ ਸਿੰਘ ਮੰਨੂ ਜੀ ਜੁੜੇ ਨੇ, ਜਿਹੜੇ ਕਿ ਕਪੂਰਥਲੇ ਤੋਂ, ਉਹਨਾਂ ਨੇ ਦੱਸਿਆ ਸਾਨੂੰ ਕਿ ਉੱਥੇ ਮੌਸਮ ਬਿਲਕੁਲ ਸਾਫ਼ ਹੈ। ਤੇ ਤਰਨ ਤਾਰਨ ਸਾਹਿਬ ਤੋਂ ਵੀ ਜੁੜੇ ਨੇ ਭਾਜੀ ਸਾਡੇ ਨਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਨੇ ਵੀ ਦੱਸਿਆ ਕਿ ਕਿਤੇ ਕਿਤੇ ਜਿਹੜੀ ਥੋੜ੍ਹੀ ਬਹੁਤ ਜਿਹੜੀ ਕਿ ਅਸੀਂ ਵੀ ਕਹਿ ਰਹੇ ਹਾਂ ਕਿਤੇ ਕਿਤੇ ਬੱਦਲਵਾਈ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ ਇਹ ਕਿਤੇ ਕਿਤੇ ਜਿਹੜੀ ਬੱਦਲਵਾਈ ਬਣੀ ਹੋਈ ਆ, ਤੇ ਤੁਸੀਂ ਵੀ ਕਮੈਂਟ ਕਰਕੇ ਸਾਨੂੰ ਲਾਈਵ ਦੇ ਵਿੱਚ ਦੱਸ ਸਕਦੇ ਹੋ, ਕਿਉਂਕਿ ਤੁਸੀਂ ਦੇਖ ਸਕਦੇ ਹੋ ਲਹਿੰਦੇ ਵਾਲੀ ਸਾਈਡ ਜਿਹੜਾ ਇਹ ਥੋੜ੍ਹਾ ਜਿਹਾ ਫਿਰੋਜ਼ਪੁਰ ਵਾਲੀ ਸਾਈਡ ਨੂੰ ਜਿਹੜਾ ਇਹ ਸਿਸਟਮ ਜਿਹਾ ਬਣਿਆ ਹੋਇਆ, ਲਾਈਵ ਤਸਵੀਰ ਦੇ ਵਿੱਚ ਬੱਦਲਵਾਈ ਜਿਹੜੀ ਦਿਖਾਈ ਦੇ ਰਹੀ ਹੈ। ਇਹ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕਿੱਥੇ ਕਿੱਥੇ ਬੱਦਲਵਾਈ ਬਣੀ ਹੋਈ ਹੈ। ਦੋਸਤੋ, ਜ਼ਰੂਰ ਅਸੀਂ ਤੁਹਾਡੇ ਕਮੈਂਟ ਦੀ ਵੀ ਕਰ ਰਹੇ ਹਾਂ ਤੇ ਤੁਹਾਡੇ ਇਲਾਕੇ ਦਾ ਨਾਮ ਵੀ ਜ਼ਰੂਰ ਬੋਲਾਂਗੇ। ਲਾਈਵ ਵੀਡੀਓ ਦੇ ਵਿੱਚ ਜਾਣਕਾਰੀ ਤੁਹਾਡੇ ਇਲਾਕੇ ਦੀ ਵੀ ਜ਼ਰੂਰ ਸਾਂਝੀ ਕਰਾਂਗੇ, ਜੇਕਰ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਦੇ ਹੋ। ਤਾਂ ਤਸਵੀਰਾਂ ਪਟਿਆਲਾ ਜ਼ਿਲ੍ਹੇ ਦੀਆਂ ਦੇਖ ਸਕਦੇ ਹੋ, ਕਿਤੇ ਟੁੱਟਵੇਂ ਬੱਦਲ ਬਣੇ ਹੋਏ ਨੇ, ਜਿਹੜੇ ਕਿ ਬੱਦਲ ਅੱਗੇ ਵੱਲ ਨੂੰ ਜਾ ਰਹੇ ਨੇ। ਇਹਨਾਂ ਦਾ ਕੋਈ ਜ਼ਿਆਦਾ ਮੀਂਹ ਵਰਗੇ ਹਾਲਾਤ ਨਹੀਂ ਹੈਗੇ, ਸਿਰਫ ਥੋੜ੍ਹੀ ਬਹੁਤ ਹਨੇਰੀ ਜਿਹੜੀ ਹਲਕੀ ਦਰਮਿਆਨੀ ਪੱਧਰ ਦੀ ਹਵਾ ਜਿਹੜੀ ਉਹ ਦੇਰ ਸ਼ਾਮ ਤੱਕ ਆ ਸਕਦੀ ਹੈ ਕਿਸੇ ਵੀ ਇਲਾਕੇ ਦੇ ਵਿੱਚ, ਕਿਉਂਕਿ ਇਹ ਸਿਸਟਮ ਤੁਸੀਂ ਦੇਖ ਸਕਦੇ ਹੋ ਲਹਿੰਦੇ ਵਾਲੀ ਸਾਈਡ ਬਣਿਆ ਹੋਇਆ। ਜਿਵੇਂ ਅਸੀਂ ਤੁਹਾਨੂੰ ਪਿਛਲੇ ਦਿਨਾਂ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਪੱਚੀ ਤੇ ਛੱਬੀ ਤਰੀਕ ਨੂੰ ਜਿਹੜੀ ਬੱਦਲਵਾਈ ਆ ਉਹ ਪੰਜਾਬ ਵੱਲ ਨੂੰ ਵੀ ਆਊਗੀ, ਜਿਹੜਾ ਕਿ ਸਿਸਟਮ ਜ਼ਿਆਦਾਤਰ ਬਣਿਆ ਹੋਇਆ ਸੀ ਹਿਮਾਚਲ ਤੇ ਜੰਮੂ ਐਂਡ ਕਸ਼ਮੀਰ ਦੇ ਇਲਾਕਿਆਂ ਵਿੱਚ, ਪਹਾੜੀ ਇਲਾਕਿਆਂ ਦੇ ਵਿੱਚ। ਤਾਂ ਉੱਥੋਂ ਇਹ ਸਿਸਟਮ ਹਲਕੇ ਹਲਕੀ ਜਿਹੜੀ ਰਹਿੰਦ ਖੂੰਹਦ ਹੁੰਦੀ ਆ, ਉਸ ਤਰ੍ਹਾਂ ਦਾ ਜਿਹੜਾ ਸਿਸਟਮ ਅੱਗੇ ਵੱਲ ਨੂੰ ਆਉਂਦਾ ਹੈ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਸੀ ਇੱਕ ਵਾਰੀ ਕਿ ਜਿਹੜਾ ਇਹ ਸਿਸਟਮ ਹੁੰਦਾ, ਜਦੋਂ ਕਿਸੇ ਗੁਆਂਢੀ ਦੇ ਘਰ ਕੋਈ ਚੀਜ਼ ਬਣਦੀ ਹੈ ਤਾਂ ਉਹਦੀ ਖੁਸ਼ਬੂ ਥੋੜ੍ਹੀ ਬਹੁਤ ਆਉਂਦੀ ਆਉਂਦੀ ਹੈ। ਇਸੇ ਤਰ੍ਹਾਂ ਜੇਕਰ ਆਪਣੇ ਨੇੜੇ ਦੇ ਇਲਾਕਿਆਂ ਦੇ ਵਿੱਚ, ਜੇ ਮੰਨ ਲਓ ਆਪਣੇ ਗੁਆਂਢੀ ਸੂਬਿਆਂ ਦੇ ਵਿੱਚ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਹਿਮਾਚਲ ਦੇ ਵਿੱਚ ਜਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ, ਜੇਕਰ ਕਿਤੇ ਵੀ ਬੱਦਲਵਾਈ ਬਣਦੀ ਆ ਤਾਂ ਉਹਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਹਲਕੀ ਹਲਕੀ ਜਿਹੜੀ ਬੱਦਲਵਾਈ ਆ ਉਹ ਆ ਜਾਂਦੀ ਹੈ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਕਮਲਜੀਤ ਜੀ, ਬਹੁਤ ਬਹੁਤ ਧੰਨਵਾਦ ਆ। ਤੁਹਾਡੇ ਇਲਾਕੇ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਜਾਂ ਨਹੀਂ, ਜ਼ਰੂਰ ਕਮੈਂਟ ਕਰ ਦਿਓ, ਕਿਉਂਕਿ ਇਸ ਸਮੇਂ ਹਲਕੇ ਹਲਕੇ ਬੱਦਲ ਬਣੇ ਹੋਏ ਨੇ ਕਿਤੇ ਕਿਤੇ। ਸਤਿ ਸ੍ਰੀ ਅਕਾਲ ਜੀ। ਤੇ ਹਲਕੇ ਹਲਕੇ ਬੱਦਲ ਕਿਤੇ ਕਿਤੇ ਬਣੇ ਹੋਏ ਨੇ, ਪਰੰਤੂ ਇਹਨਾਂ ਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੈਗਾ। ਸਿਰਫ ਹਲਕੀ ਹਲਕੀ ਇਹ ਬੱਦਲਵਾਈ ਦੇ ਨਾਲ ਕਿਤੇ ਕਿਤੇ ਜਿਹੜੀ ਹਨੇਰੀ ਆਉਣ ਦੀ ਜਿਹੜੀ ਸਾਨੂੰ ਉਮੀਦ ਜਾਪ ਰਹੀ ਹੈ, ਜਿਹੜੀ ਕਿ ਲਹਿੰਦੇ ਵਾਲੀ ਸਾਈਡ ਹੋਊਗੀ, ਆਪਣੇ ਜਿਹੜੇ ਇੱਧਰ ਸ੍ਰੀ ਅਨੰਦਪੁਰ ਸਾਹਿਬ ਵਾਲੇ ਇਲਾਕੇ ਨੇ ਇਹਨਾਂ ਵੱਲ ਨਹੀਂ ਹੋਊਗੀ। ਨਾ ਹੀ ਇਹ ਜ਼ਿਆਦਾਤਰ ਲੁਧਿਆਣੇ ਵਾਲੀ ਸਾਈਡ ਬਹੁਤ ਘੱਟ ਚਾਂਸ ਨੇ। ਠੀਕ ਆ ਜੀ, ਹੈ ਨਹੀਂ ਜੀ ਇੱਧਰ ਰੋਪੜ ਵਾਲੀ ਸਾਈਡ ਇਹ ਬੱਦਲ ਨਹੀਂ ਹੈਗੇ। ਤੁਹਾਨੂੰ ਤਾਂ ਉਹੀ ਦੱਸ ਰਿਹਾ ਜੀ, ਇਹ ਇਸ ਸਮੇਂ ਬੱਦਲ ਪਟਿਆਲੇ ਬਣੇ ਹੋਏ ਨੇ, ਦੇਖੋ ਤੁਸੀਂ ਦੇਖ ਸਕਦੇ ਹੋ ਮਲੇਰਕੋਟਲੇ ਵਾਲੀ ਸਾਈਡ ਬਣੇ ਹੋਏ ਨੇ, ਲੁਧਿਆਣੇ ਕਿਤੇ ਕਿਤੇ ਬਣੇ ਹੋਏ ਨੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਵੀ ਕਿਤੇ ਕਿਤੇ ਬਣੇ ਹੋਏ ਨੇ, ਤੇ ਉਸ ਤੋਂ ਬਾਅਦ ਚੰਡੀਗੜ੍ਹ ਵਾਲੀ ਸਾਈਡ ਵੀ ਕਿਤੇ ਕਿਤੇ ਬਣੇ ਹੋਏ ਨੇ, ਇੱਧਰੋਂ ਹਰਿਆਣੇ ਵਾਲੀ ਸਾਈਡ ਜੋ ਆਪਾਂ ਇਹ ਜ਼ਿਆਦਾਤਰ ਗੱਲ ਕਰ ਸਕਦੇ ਹਾਂ ਇੱਧਰਲੀ ਸਾਈਡ ਜ਼ਰੂਰ ਬਣੇ ਹੋਏ ਨੇ। ਕੁਲਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਮੈਂਟ ਕਰਨ ਲਈ। ਤੇ ਤੁਸੀਂ ਇਸ ਸਮੇਂ ਦੀ ਤਸਵੀਰ ਦੇ ਵਿੱਚ ਇਹ ਦੇਖ ਸਕਦੇ ਹੋ ਕਿ ਇੱਧਰ ਜਿਹੜੇ ਬੱਦਲ ਨੇ ਇਹ ਲਹਿੰਦੇ ਵਾਲੀ ਸਾਈਡ ਬਣੇ ਹੋਏ ਨੇ, ਜਿਵੇਂ ਫਿਰੋਜ਼ਪੁਰ ਵਾਲੀ ਸਾਈਡ, ਸ੍ਰੀ ਮੁਕਤਸਰ ਸਾਹਿਬ ਵਾਲੀ ਸਾਈਡ, ਇੱਧਰਲੇ ਇਲਾਕਿਆਂ ਵੱਲ ਨੂੰ ਬਣੇ ਹੋਏ ਨੇ ਕਿ।
ਥੋੜ੍ਹਾ ਥੋੜ੍ਹਾ ਬੱਦਲਵਾਈ ਵਾਲਾ ਬਣਿਆ ਹੋਇਆ ਤੇ ਇਸ ਦੇ ਵਿੱਚ ਕੋਈ ਮੀਂਹ ਵਰਗੇ ਹਾਲਾਤ ਨਹੀਂ ਹੋਣਗੇ, ਨਾ ਹੀ ਮੀਂਹ ਸੰਭਾਵਨਾ। ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਛਿੱਟਾ ਜਿਹੜਾ ਉਹ ਨਾ ਮਾਤਰ ਦੇ ਰੂਪ ਵਿੱਚ ਗਿਰ ਸਕਦਾ, ਜਿਹੜੇ ਇੱਧਰੋਂ ਇਲਾਕੇ ਨੇ ਲਹਿੰਦੇ ਵਾਲੀ ਸਾਈਡ। ਤੇ ਬਾਕੀ ਮੌਸਮ ਠੀਕ ਠਾਕ ਆ। ਹਨੇਰੀ ਜਿਹੜੀ ਕਿਤੇ ਕਿਤੇ ਤੇਜ਼ ਹਵਾ ਦਰਮਿਆਨੇ ਪੱਧਰ ਦੀ ਆ ਸਕਦੀ ਆ, ਉਹ ਵੀ ਲਹਿੰਦੇ ਵਾਲੀ ਸਾਈਡ ਤੋਂ ਰਾਜਸਥਾਨ ਵੱਲ ਨੂੰ ਲੰਘਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ। ਜੋ ਇਸ ਸਮੇਂ ਦੀ ਉਮੀਦ ਦੇ ਮੁਤਾਬਕ ਜੋ ਅਸੀਂ ਆਪਾਂ ਅਪਡੇਟ ਜਿਹੜੀ ਇਹ ਦੇਖ ਪਾ ਰਹੇ ਹਾਂ, ਤਾਂ ਇਸ ਦੇ ਵਿੱਚ ਇਹ ਬੱਦਲਵਾਈ ਤੁਸੀਂ ਦੇਖ ਪਾ ਰਹੇ ਹੋ ਸਾਰੇ ਕਿ ਪਟਿਆਲਾ ਇਲਾਕੇ ਦੇ ਵਿੱਚ ਇਹ ਬੱਦਲਵਾਈ ਟੁੱਟਵੇਂ ਰੂਪ ਵਿੱਚ ਬਣੀ ਹੋਈ ਹੈ। ਕਈ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਕੱਲ੍ਹ ਵੀ ਬਣੀ ਸੀ ਤੇ ਕੱਲ੍ਹ ਵੀ ਮੌਸਮ ਜਿਹੜਾ ਠੀਕ ਠਾਕ ਰਿਹਾ ਤੇ ਸ਼ਾਮ ਤੱਕ ਬੱਦਲ ਅੱਗੇ ਵੱਲ ਲੰਘਦੇ ਨਜ਼ਰ ਆਏ। ਤਾਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਸਾਡੇ ਨਾਲ ਕਮੈਂਟ ਕਰਕੇ, ਸਾਨੂੰ ਲਾਈਕ ਕਰਕੇ ਸਪੋਰਟ ਕੀਤਾ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤਾਪਮਾਨ ਜਿਹੜੇ ਉਹ ਉਨਤਾਲੀ ਡਿਗਰੀ ਦੇ ਕਰੀਬ ਹੀ ਪਹੁੰਚੇ ਨੇ, ਉਨਤਾਲੀ ਤੋਂ ਚਾਲੀ ਡਿਗਰੀ ਦੇ ਵਿੱਚ ਦਿਨ ਦੇ ਤਾਪਮਾਨ, ਕਿਉਂਕਿ ਜਿਹੜੀਆਂ ਹਵਾਵਾਂ ਨੇ ਉਹ ਚੱਲ ਰਹੀਆਂ ਨੇ। ਜਦੋਂ ਹਵਾਵਾਂ ਰੁਕਦੀਆਂ ਨੇ ਤਾਂ ਦੁਪਹਿਰ ਦੇ ਸਮੇਂ ਥੋੜ੍ਹੇ ਜਿਹਾ ਅੱਪ ਕਰਦੇ ਨੇ, ਇਕਤਾਲੀ ਤੱਕ ਜਾਂਦੇ ਨੇ। ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਤਾਪਮਾਨ ਵਧਣਗੇ। ਉਹਨਾਂ ਦਾ ਕੀ ਕਾਰਨ ਹੋਊਗਾ? ਕਿਉਂਕਿ ਇੱਕ ਤਾਂ ਪੂਰਬੀ ਹਵਾਵਾਂ ਚੱਲਣਗੀਆਂ, ਤਾਂ ਉਹਨਾਂ ਪੂਰਬੀ ਹਵਾਵਾਂ ਦੇ ਵਿੱਚ ਨਮੀ ਇਕੱਠੀ ਹੋਊਗੀ। ਨਮੀ ਇਕੱਠੀ ਹੋਣ ਦੇ ਨਾਲ ਇੱਕ ਤਾਂ ਹੁਮਸ ਪੈਦਾ ਹੋਊਗੀ ਤੇ ਦੂਜਾ ਉਹ ਸਿਸਟਮ ਆਉਣ ਵਾਲਾ ਤਾਂ ਉਹ ਥੋੜ੍ਹਾ ਜਿਹਾ ਸਟਰੋਂਗ ਹੋਊਗਾ। ਸਿਸਟਮ ਕਿਹੜਾ ਹੋਊਗਾ? ਸਿਸਟਮ ਇਸ ਤਰ੍ਹਾਂ ਦਾ ਕਿ ਇੱਕ ਤੋਂ ਲੈ ਕੇ ਤਿੰਨ ਤਰੀਕ ਦੇ ਵਿੱਚ ਹਨੇਰੀਆਂ ਜਿਹੜੀ ਉਹ ਦੋ ਵਾਰੀ ਆ ਸਕਦੀ ਹੈ। ਉਸ ਤੋਂ ਬਾਅਦ ਪੰਜ ਤਰੀਕ ਤੋਂ ਲੈ ਕੇ ਅੱਠ ਤਰੀਕ ਦੇ ਵਿੱਚ ਫੇਰ ਹਨੇਰੀ ਆ ਜਿਹੜੀ ਤੇ ਦਰਮਿਆਨੇ ਪੱਧਰ ਦਾ ਇੱਕ ਸਿਸਟਮ ਹੈ ਜਿਹੜਾ ਉਹ ਲੱਗ ਸਕਦਾ ਹੈ, ਉਹਦੇ ਵਿੱਚ ਵੀ ਹਨੇਰੀ ਤੇ ਕਿਣਮਣ ਕਣੀ ਜਿਹੜੀ ਹੋ ਸਕਦੀ ਹੈ। ਇਸ ਤਰ੍ਹਾਂ ਦੇ ਮਾਹੌਲ ਦੀ ਜਿਹੜੀ ਅਪਡੇਟ ਸਾਨੂੰ ਦੋਸਤੋ ਪ੍ਰਾਪਤ ਹੋਈ ਹੈ, ਅੱਠ ਮਈ ਤੱਕ ਜਿਹੜਾ ਮੌਸਮ ਆ ਉਹ ਇਸ ਤਰ੍ਹਾਂ ਦਾ ਬਣ ਸਕਦਾ ਹੈ। ਤੇ ਹੁਣ ਜਿਹੜਾ ਦੋ ਤਿੰਨ ਦਿਨ ਨੇ ਮੌਸਮ ਇਸੇ ਤਰ੍ਹਾਂ ਠੀਕ ਠਾਕ ਰਹਿਣਗੇ। ਪ੍ਰੀ ਮੌਨਸੂਨ ਦੇ ਸੀਜ਼ਨ ਵਿੱਚ ਅਚਾਨਕ ਜਿਹੜੇ ਇਹ ਬੱਦਲ ਬਣਦੇ ਨੇ ਉਹ ਤੁਸੀਂ ਦੇਖ ਪਾ ਰਹੇ ਹੋ, ਤੇ ਅਸੀਂ ਪਹਿਲਾਂ ਵੀ ਇਸ ਚੀਜ਼ ਦੀ ਜਿਹੜੀ ਜਾਣਕਾਰੀ ਦਿੱਤੀ ਹੋਈ ਸੀ ਕਿ ਕਿਤੇ ਕਿਤੇ ਜਿਹੜੇ ਪੱਚੀ ਛੱਬੀ ਤਰੀਕ ਨੂੰ ਜਿਹੜੇ ਬੱਦਲ ਨੇ ਉਹ ਆਉਂਦੇ ਜਾਂਦੇ ਰਹਿਣਗੇ, ਕਿਉਂਕਿ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਇਹ ਬੱਦਲ ਬਣੇ ਨੇ ਤਾਂ ਉੱਥੋਂ ਇਹ ਰਹਿੰਦ ਖੂੰਹਦ ਹੁੰਦੀ ਹੈ ਜਿਹੜੀ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਜਿਹਾ ਕ੍ਰੀਏਟ ਕਰਕੇ ਅੱਗੇ ਵੱਲ ਨੂੰ ਆਉਂਦੇ ਨੇ। ਤੇ ਥੋੜ੍ਹੀ ਜਿਹੀ ਜਿਹੜੀ ਅਸੀਂ ਕਹਿ ਸਕਦੇ ਲਹਿੰਦੇ ਵਾਲੀ ਸਾਈਡ ਨੂੰ ਇਹ ਸਿਸਟਮ ਦੀ ਹਨੇਰੀ ਦੀ ਤਰ੍ਹਾਂ ਜਿਹੜਾ ਮਾਹੌਲ ਜਿਹੜਾ ਬਣਿਆ ਹੋਇਆ ਲਾਈਵ ਦੇਖ ਸਕਦੇ ਹੋ। ਇਸ ਸਮੇਂ ਜਿਹੜੀ ਇਹ ਤਸਵੀਰ ਤੁਸੀਂ ਸਾਹਮਣੇ ਅਸੀਂ ਤੁਹਾਡੇ ਨਾਲ ਲਾਈਵ ਦੇ ਵਿੱਚ ਦਿਖਾ ਰਹੇ ਹਾਂ ਕਿ ਥੋੜ੍ਹੇ ਥੋੜ੍ਹੇ ਬੱਦਲ ਜਿਹੇ ਜਿਹੜੇ ਧੁੰਦਲੇ ਧੁੰਦਲੇ ਜਿਹੜੇ ਬੱਦਲ ਜਾਂ ਮਾਹੌਲ ਇਸ ਤਰ੍ਹਾਂ ਦਾ ਬਣਿਆ ਹੋਇਆ, ਤਾਂ ਇਹ ਲਹਿੰਦੇ ਵਾਲੀ ਸਾਈਡ ਨੂੰ ਜਿਹੜਾ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਪਾਕਿਸਤਾਨ ਦੇ ਨਾਲ ਬਾਰਡਰ ਵਾਲੇ ਇਲਾਕਿਆਂ ਵੱਲ ਨੂੰ ਇਹ ਜਿਹੜੀ ਹਵਾ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਜਾਂ ਇਹ ਗਰਦ ਆ ਜੀ ਇਸ ਤਰ੍ਹਾਂ ਲੰਘ ਸਕਦੀ ਹੈ ਤੇ ਬਾਕੀ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਬਣਿਆ ਰਹੂਗਾ। ਤੇ ਹੋਰ ਅਪਡੇਟ ਦੇ ਲਈ ਤੁਸੀਂ ਸਾਡੀ ਫੇਸਬੁੱਕ I D ਦੇ ਉੱਤੇ ਜਾਂ ਮੈਸੇਂਜਰ ਦੇ ਉੱਤੇ ਤੁਸੀਂ ਜਾ ਕੇ ਸਤਿਗੁਰ ਭੰਗੂ ਨਾਂ ਦੀ ਫੇਸਬੁੱਕ I D ਆ, ਉਸ ਦੇ ਉੱਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਇਲਾਕੇ ਦੀ ਫੋਟੋ ਜਾਂ ਤਸਵੀਰ ਕੋਈ ਵੀ ਭੇਜਣੀ ਚਾਹੁੰਦੇ ਹੋ ਉਹ ਭੇਜ ਸਕਦੇ ਹੋ, ਜਾਂ ਕੋਈ ਵੀ ਦੋਸਤ ਮਿੱਤਰ ਸਾਨੂੰ ਆਪਣੇ ਇਲਾਕੇ ਦੀ ਕਿਸੇ ਦੀ ਵੀ ਹੈਲਪ ਹੋ ਜੇ ਜਿਸ ਦੇ ਨਾਲ ਕਿਸੇ ਦੀ, ਜਾਂ ਕੋਈ ਕੋਈ ਆਪਣੇ ਕਾਰੋਬਾਰ ਨੂੰ ਪ੍ਰਮੋਟ ਕਰਾਉਣਾ ਚਾਹੁੰਦਾ ਤਾਂ ਸਾਨੂੰ ਆਪਣੇ ਫੇਸਬੁੱਕ ਸੌਰੀ ਆਪਣੇ ਜੋ ਵੀਡੀਓ ਆ, ਸ਼ੋਰਟ ਵੀਡੀਓ ਜਾਂ ਬੜੀ ਵੀਡੀਓ ਬਣਾ ਕੇ ਸਾਨੂੰ ਸ਼ੇਅਰ ਕਰ ਸਕਦਾ ਸੀ। ਜੋ ਪਬਲਿਕ ਦੇ ਹਿੱਤ ਦੇ ਲਈ ਜੋ ਵੀ ਵੀਡੀਓ ਜਾਣਕਾਰੀ ਹੋਊਗੀ ਤਾਂ ਅਸੀਂ ਫ੍ਰੀ ਦੇ ਵਿੱਚ ਉਸ ਨੂੰ ਸ਼ੇਅਰ ਕਰਾਂਗੇ ਦੋਸਤੋ।
ਕਿਉਂਕਿ ਕਿਸੇ ਦਾ ਭਲਾ ਹੋਣਾ ਚਾਹੀਦਾ ਤੇ ਫ੍ਰੀ ਦੇ ਵਿੱਚ ਅਸੀਂ ਆਪਣੇ ਚੈਨਲ Mosam Punjab T V ਦੇ ਉੱਤੇ ਸ਼ੇਅਰ ਕਰ ਦਾਂਗੇ, ਤਾਂ ਤੁਸੀਂ ਸਾਨੂੰ ਭੇਜ ਸਕਦੇ ਹੋ। ਤਾਂ ਕੋਈ ਵੀ ਵੀਡੀਓ ਵੀਡੀਓ ਮੌਸਮ ਦੇ ਨਾਲ ਰਿਲੇਟਡ ਉਹ ਵੀ ਭੇਜ ਸਕਦੇ ਹੋ, ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ, ਜਾਂ ਕੋਈ ਤਸਵੀਰ ਆ ਬੱਦਲਾਂ ਦੀ, ਜਿਵੇਂ ਹੁਣ ਇਹ ਤੁਸੀਂ ਅਸਮਾਨ ਦੇ ਵਿੱਚ ਬੱਦਲ ਦੇਖ ਸਕਦੇ ਹੋ ਬਣੇ ਹੋਏ ਨੇ, ਤਾਂ ਇਹਨਾਂ ਬੱਦਲਾਂ ਦੀ ਭੇਜ ਸਕਦੇ ਹੋ। ਤੇ ਇਸ ਇਸ ਸਮੇਂ ਸ੍ਰੀ ਮੁਕਤਸਰ ਸਾਹਿਬ ਵਾਲੇ ਜਾਂ ਫਿਰੋਜ਼ਪੁਰ ਵਾਲੇ ਇਲਾਕਿਆਂ ਵੱਲ ਨੂੰ ਇਹ ਬੱਦਲ ਨੇੜੇ ਬਣੇ ਹੋਏ ਨੇ, ਤਸਵੀਰ ਦੇਖ ਸਕਦੇ ਹੋ। ਜੇਕਰ ਕੋਈ ਸਾਡੇ ਨਾਲ ਉਸ ਇਲਾਕੇ ਵੱਲੋਂ ਕੋਈ ਵੀਰ ਜਾਂ ਕੋਈ ਦੋਸਤ ਮਿੱਤਰ ਜੁੜਿਆ ਹੋਇਆ ਸਾਡੇ ਨਾਲ, ਤਾਂ ਉਹ ਕਮੈਂਟ ਜ਼ਰੂਰ ਕਰ ਸਕਦਾ ਹੈ ਕਿ ਇਸ ਸਮੇਂ ਦੀ ਅਪਡੇਟ ਹੈ ਜਿਹੜੀ ਉਹ ਦੇਖ ਸਕਦੇ ਹੋ ਤੁਸੀਂ। ਤੇ ਇਸ ਸਮੇਂ ਦੀ ਅਪਡੇਟ ਜਿਹੜੀ ਦੇਖ ਸਕਦੇ ਹੋ ਕਿ ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਨਾਲ ਤਾਪਮਾਨ ਦੇ ਵਿੱਚ ਕੋਈ ਜ਼ਿਆਦਾ ਵਾਧਾ ਨਹੀਂ ਹੋਇਆ। ਤਾਪਮਾਨ ਚਾਲੀ ਇਕਤਾਲੀ ਡਿਗਰੀ, ਸੌਰੀ ਚਾਲੀ ਉਨਤਾਲੀ ਚਾਲੀ ਡਿਗਰੀ ਦੇ ਕਰੀਬ ਹੀ ਪਹੁੰਚੇ ਹੋਏ ਨੇ। ਤੇ ਜਿਉਂ ਹੀ ਇਹ ਬੱਦਲ ਸੂਰਜ ਦੇ ਅੱਗੇ ਆਉਂਦਾ ਤਾਂ ਠੰਡਾ ਠੰਡਾ ਜਿਹਾ ਮੌਸਮ ਜਿਹੜਾ ਬਣ ਜਾਂਦਾ। ਕਿਤੇ ਕਿਤੇ ਜ਼ਰੂਰ ਗਰਮੀ ਜਿਹੜੀ ਜ਼ਿਆਦਾਤਰ ਆਪਾਂ ਨੂੰ ਬਠਿੰਡਾ ਏਰੀਆ ਸਭ ਤੋਂ ਪਹਿਲਾਂ ਜ਼ਿਆਦਾ ਗਰਮੀ ਦੇ ਵੱਲ ਵੱਧਦਾ ਹੁੰਦਾ, ਉੱਥੇ ਜ਼ਰੂਰ ਜ਼ਿਆਦਾ ਗਰਮੀ ਬਣੀ ਹੋਈ ਹੈ। ਤੇ ਬਾਕੀ ਇਲਾਕਿਆਂ ਦੇ ਵਿੱਚ ਮੌਸਮ ਜਿਹੜਾ ਉਹ ਠੀਕ ਠਾਕ ਹੀ ਹੈ, ਕੋਈ ਜ਼ਿਆਦਾ ਗਰਮੀ ਵੀ ਨਹੀਂ ਲੱਗ ਰਹੀ, ਕੋਈ ਜ਼ਿਆਦਾ ਹੁਮਸ ਵੀ ਨਹੀਂ ਲੱਗ ਰਹੀ। ਇਸ ਤਰ੍ਹਾਂ ਜਿਹੜਾ ਮਾਹੌਲ ਹੈ ਉਹ ਕ੍ਰੀਏਟ ਹੋਇਆ ਵਾ। ਤੇ ਬਾਕੀ ਦੋਸਤੋ ਤੁਸੀਂ ਦੇਖ ਸਕਦੇ ਹੋ ਪਹਾੜੀ ਇਲਾਕਿਆਂ ਦੇ ਵਿੱਚੋਂ ਇਹ ਸਿਸਟਮ ਜਿਹੜਾ ਅੱਗੇ ਵੱਲ ਨੂੰ ਵੱਧ ਚੁੱਕਿਆ, ਤੇ ਇਹਦੇ ਨਾਲ ਕੋਈ ਪੰਜਾਬ ਦੇ ਵਿੱਚ ਜ਼ਿਆਦਾ ਮੀਂਹ ਵਰਗੇ ਹਾਲਾਤ ਨਹੀਂ ਹੋਣਗੇ। ਇਹ ਬੱਦਲ ਆਉਂਦੇ ਜਾਂਦੇ ਰਹਿਣਗੇ ਦੇਰ ਸ਼ਾਮ ਤੱਕ, ਅੱਜ ਛੱਬੀ ਤਰੀਕ ਦੀ ਰਾਤ ਤੱਕ ਇਹ ਬੱਦਲ ਅੱਗੇ ਵੱਲ ਨੂੰ ਜਾਂਦੇ ਰਹਿਣਗੇ। ਤੇ ਥੋੜ੍ਹੀ ਜਿਹੀ ਜਿਹੜੀ ਗਰਦ ਜਿਹੜਾ ਸਿਸਟਮ ਬਣਿਆ ਹੋਇਆ, ਜਿਹੜਾ ਹਨੇਰੀ ਨੁਮਾ ਜਿਹਾ ਮਾਹੌਲ ਜਿਹਾ ਜਿਹੜਾ ਬਣਿਆ ਹੋਇਆ, ਇਹ ਲਹਿੰਦੇ ਵਾਲੀ ਸਾਈਡ ਦੱਖਣੀ ਏਰੀਏ ਦੇ ਵਿੱਚ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਜਿਹਦੇ ਨਾਲ ਕੋਈ ਜ਼ਿਆਦਾ ਆਪਾਂ ਕਹਿ ਸਕਦੇ ਹਨੇਰੀ ਵੀ ਦਰਮਿਆਨੇ ਪੱਧਰ ਦੇ ਨਾ ਮਾਤਰ ਦੇ ਰੂਪ ਦੇ ਵਿੱਚ ਆ ਸਕਦੀ ਹੈ, ਕੋਈ ਜ਼ਿਆਦਾ ਨਹੀਂ ਹੋਊਗੀ ਉਹ ਵੀ। ਇਸ ਤਰ੍ਹਾਂ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ। ਤਸਵੀਰਾਂ Mosam Punjab T V ਤੁਹਾਡੇ ਨਾਲ ਹਰ ਸਮੇਂ ਸਮੇਂ ਦੇ ਉੱਤੇ ਲਾਈਵ ਸਾਂਝੀਆਂ ਕਰਦਾ ਰਹਿੰਦਾ। ਤੇ ਬਾਕੀ ਦੋਸਤੋ ਤੁਸੀਂ ਪਿਆਰ ਬਹੁਤ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਜਿੰਨੇ ਦੋਸਤਾਂ ਮਿੱਤਰਾਂ ਨੇ ਕਮੈਂਟ ਕਰੇ ਨੇ ਸਾਰਿਆਂ ਦਾ ਧੰਨਵਾਦ ਆ ਜੀ। ਅਮਨ ਅਨਮੋਲਜੋਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਅਨਮੋਲਜੋਤ ਸਿੰਘ ਜੀ, ਕਿੱਥੋਂ ਜੁੜੇ ਹੋ ਤੁਸੀਂ? ਜ਼ਰੂਰ ਆਪਣੇ ਇਲਾਕੇ ਦਾ ਕਮੈਂਟ ਜ਼ਰੂਰ ਕਰਿਓ ਮੌਸਮ ਤੇ ਕਿ ਕਿਸ ਇਲਾਕੇ ਦੇ ਵਿੱਚ ਸਾਡੇ ਨਾਲ ਜੁੜੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਰਵਾਇਓ ਜੀ। ਤੇ ਬਾਕੀ ਤੁਹਾਡੇ ਨਾਲ ਅਸੀਂ ਸਮੇਂ-ਸਮੇਂ ਦੇ ਉੱਤੇ ਲਾਈਵ ਅਪਡੇਟ ਦੇ ਵਿੱਚ ਹਮੇਸ਼ਾ ਜੁੜਦੇ ਰਹਿੰਦੇ ਹਾਂ ਕਿ ਜਦੋਂ ਵੀ ਅਚਾਨਕ ਬੱਦਲ ਬਣਦੇ ਨੇ ਉਹਨਾਂ ਦੀ ਅਪਡੇਟ ਵੀ ਦੇ ਬਾਰੇ ਅਸੀਂ ਪਹਿਲਾਂ ਹੀ ਆਪਣੀ ਵੀਡੀਓ ਬਣਾਈ ਹੋਈ ਸੀ। ਜ਼ਿਲ੍ਹਾ ਹੁਸ਼ਿਆਰਪੁਰ ਜੀ, thank you, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੇ ਇਲਾਕੇ ਦੇ ਵਿੱਚ ਥੋੜ੍ਹੇ ਥੋੜ੍ਹੇ ਬੱਦਲ ਜ਼ਰੂਰ ਬਣੇ ਹੋਏ ਹੋਏ ਹੋ ਸਕਦੇ ਨੇ ਜੀ, ਜੋ ਸਾਡੇ ਮੁਤਾਬਕ ਦਿਖਾਈ ਦੇ ਰਿਹਾ, ਕਿਉਂਕਿ ਇਹ ਬੱਦਲਵਾਈ ਪਹਾੜੀ ਇਲਾਕਿਆਂ ਵੱਲੋਂ ਆਈ ਹੈ, ਜਿਹੜੀ ਕਿ ਜੰਮੂ ਐਂਡ ਕਸ਼ਮੀਰ ਤੇ ਇੱਧਰੋਂ ਦੂਸਰੀ ਸਾਈਡ ਹਿਮਾਚਲ ਵਾਲੀ ਸਾਈਡ ਜਿਹੜੀ ਬਣੀ ਹੋਈ ਸੀ, ਤੇ ਇਸ ਨਾਲ ਇਹ ਪੰਜਾਬ ਦੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਬੱਦਲਵਾਈ ਅੱਗੇ ਵੱਲ ਨੂੰ ਜਾ ਰਹੀ ਹੈ। ਟੁੱਟਵੇਂ ਬੱਦਲ ਨੇ, ਕੋਈ ਪੱਕੇ ਜਿਹੜੇ ਆਪਾਂ ਕਹਿ ਸਕਦੇ ਹਾਂ ਇਸ ਤਰ੍ਹਾਂ ਦਾ ਇਹ ਨਹੀਂ ਹੈਗਾ ਵੀ ਲਗਾਤਾਰ ਇਹ ਮੀਂਹ ਦੇਣਗੇ। ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਕੋਈ ਛਿੱਟਾ ਗੇਰ ਸਕਦੇ ਨੇ, ਜਾਂ ਜਿਹੜੀ ਲਹਿੰਦੇ ਵਾਲੀ ਸਾਈਡ ਦੱਖਣੀ ਏਰੀਏ ਦੇ ਵਿੱਚ ਜਿਵੇਂ ਫਿਰੋਜ਼ਪੁਰ ਵਾਲੇ ਏਰੀਏ ਦੇ ਵਿੱਚ ਇਹ ਬੱਦਲਵਾਈ ਦੇ ਨਾਲ ਦਰਮਿਆਨੇ ਪੱਧਰ ਦੀ ਹਨੇਰੀ ਹੈ ਜਿਹੜੀ ਹਵਾ ਜਿਹੜੀ ਉਹ ਆ ਸਕਦੀ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਜਿਹਾ ਬਣ ਚੁੱਕਿਆ ਹੈ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਜਿੰਨੇ ਦੋਸਤ ਮਿੱਤਰ ਜੁੜੇ ਨੇ। ਕੁਲਵਿੰਦਰ ਸਿੰਘ ਜੀ ਜੁੜੇ ਸੀ ਸਾਡੇ ਨਾਲ, ਹੋਰ ਵੀ ਵੀਰ ਕਈ ਜਿਹੜਿਆਂ ਦੇ ਨਾਮ ਇਸ ਸਮੇਂ ਕਮੈਂਟ ਬਾਕਸ ਦੇ ਵਿੱਚੋਂ ਅੱਗੇ ਲੰਘ ਚੁੱਕੇ ਨੇ, ਤੇ ਉਹਨਾਂ ਦਾ ਸਾਰਿਆਂ ਦਾ, ਅਨਮੋਲ ਜੋਤ ਸਿੰਘ ਜੀ ਜਿਹੜੇ ਹੁਸ਼ਿਆਰਪੁਰ ਤੋਂ ਸਾਡੇ ਨਾਲ ਜੁੜੇ ਨੇ, ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸਪੋਰਟ ਕਰਿਆ। ਤੇ ਬਾਕੀ ਦੋਸਤੋ, ਤੁਹਾਡੇ ਨਾਲ ਹਰ ਸਮੇਂ-ਸਮੇਂ ਅਪਡੇਟ ਆ ਜਿਹੜੀ ਉਹ ਪਹੁੰਚਾਉਂਦੇ ਰਹਾਂਗੇ। ਤੇ ਦੇਖ ਸਕਦੇ ਹੋ ਤੁਸੀਂ ਮੌਸਮ ਜਿਹੜਾ ਇਸ ਸਮੇਂ ਉੱਤਰ ਪੱਛਮੀ ਹਵਾਵਾਂ ਦੇ ਨਾਲ ਠੰਡਕ, ਨਾਰਮਲ ਹਵਾ ਠੰਡਕ ਵਾਲਾ ਬਣਿਆ ਹੋਇਆ, ਜ਼ਿਆਦਾ ਗਰਮੀ ਵੀ ਮਹਿਸੂਸ ਨਹੀਂ ਹੋ। ਨੇੜੇ ਉਨਤਾਲੀ ਤੋਂ ਲੈ ਕੇ ਚਾਲੀ ਡਿਗਰੀ ਦੇ ਵਿੱਚ ਵਿੱਚ ਜਿਹੜੇ ਪਹੁੰਚੇ ਹੋਏ ਨੇ। ਬਾਕੀ ਤਸਵੀਰਾਂ ਹਰ ਸਮੇਂ-ਸਮੇਂ ਦੇ ਉੱਤੇ ਮੌਸਮ ਦੀਆਂ Mosam Punjab TV ਤੁਹਾਡੇ ਨਾਲ ਹਾਜ਼ਰ ਰਹਿੰਦਾ। ਦੋਸਤੋ, ਤੁਸੀਂ ਆਪਣੇ ਇਲਾਕੇ ਦੀ ਜਾਂ ਕਿਸੇ ਦੇ ਭਲੇ ਦੇ ਲਈ ਕੋਈ ਵੀ ਵੀਡੀਓ ਸਾਨੂੰ ਭੇਜਣੀ ਚਾਹੁੰਦੇ ਹੋ ਤਾਂ ਤੁਸੀਂ ਭੇਜ ਸਕਦੇ ਹੋ, ਜਿਸ ਦੇ ਨਾਲ ਕਿਸੇ ਦਾ ਵੀ ਫਾਇਦਾ ਹੁੰਦਾ ਹੋਵੇ, ਪਬਲਿਕ ਦਾ ਜਾਂ ਕਿਸੇ ਗਰੀਬ ਜਾਂ ਕਿਸੇ ਮਜ਼ਦੂਰ ਵੀਰ ਦਾ ਫਾਇਦਾ ਹੁੰਦਾ ਹੋਵੇ, ਜਿਹੜੀ ਪਬਲਿਕ ਦੇ ਹਿੱਤ ਦੇ ਲਈ ਹੋਵੇ, ਤਾਂ ਉਸ ਵੀਡੀਓ ਨੂੰ ਤੁਸੀਂ ਸਾਡੇ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ ਜਾਂ ਸਾਡੇ ਮੈਸੇਂਜਰ ਸਤਿਗੁਰ ਭੰਗੂ ਫੇਸਬੁੱਕ ਆਈਡੀ ਦੇ ਉੱਤੇ ਸ਼ੇਅਰ ਕਰ ਸਕਦੇ ਹੋ, ਤਾਂ ਜੋ ਅਸੀਂ ਉਸ ਵੀਡੀਓ ਨੂੰ ਆਪਣੇ YouTube channel ਜਾਂ Facebook I D the story ਦੇ ਉੱਤੇ ਸ਼ੇਅਰ ਕਰ ਸਕੀਏ, ਤਾਂ ਜੋ ਉਸ ਦਾ ਫਾਇਦਾ ਜਿਹੜਾ ਹੋ ਸਕੇ। ਮੌਸਮ ਦੀ ਅਪਡੇਟ ਦੇ ਨਾਲ ਹਮੇਸ਼ਾ ਲਈ ਜੁੜੇ ਰਹੋ। ਤੁਹਾਡੇ ਨਾਲ ਹਰ ਸਮੇਂ-ਸਮੇਂ ਦੇ ਉੱਤੇ ਲਾਈਵ ਹੋ ਕੇ ਵੀ ਜਾਂ ਸੈਟਲਾਈਟਾਂ ਦੇ ਮੁਤਾਬਕ ਜਿਹੜੀ ਜਾਣਕਾਰੀ ਆ ਉਹ ਮੁਹੱਈਆ ਕਰਾਉਂਦੇ ਰਹਿੰਦੇ ਆ। ਤੇ ਤੁਸੀਂ ਸਾਡੇ ਚੈਨਲ ਗੁਰਬਾਣੀ ਗਿਆਨ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ, ਜਿਸ ਦੇ ਉੱਤੇ ਅਸੀਂ ਤੇ ਉਸ ਦੇ ਨਾਲ ਸ਼ਾਰਟ ਵੀਡੀਓਜ਼ ਦੀਆਂ ਉਹ ਜ਼ਿਆਦਾਤਰ ਸ਼ੇਅਰ ਕਰਦੇ ਰਹਿੰਦੇ ਆ ਫੋਟੋ ਲਗਾ ਕੇ, ਤੇ ਉਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ। ਤੇ ਤਸਵੀਰਾਂ Mosam Punjab TV ਦੇ ਉੱਤੇ ਮੌਸਮ ਦੀਆਂ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੌਸਮ ਥੋੜ੍ਹਾ ਥੋੜ੍ਹਾ ਬੱਦਲਵਾਈ ਵਾਲਾ, ਟੁੱਟਵੀਂ ਬੱਦਲਵਾਈ ਵਾਲਾ ਬਣਿਆ ਹੋਇਆ, ਜਿਹੜਾ ਕਿ ਦੁਪਹਿਰ ਤੋਂ ਬਾਅਦ ਇਹ ਬੱਦਲਵਾਈ ਪੰਜਾਬ ਵੱਲ ਨੂੰ ਆਉਣੀ ਸ਼ੁਰੂ ਹੋਈ ਹੈ, ਜਿਹੜੀ ਕਿ ਇਹ ਜੰਮੂ ਐਂਡ ਕਸ਼ਮੀਰ ਦੇ ਵਿੱਚ ਜ਼ਿਆਦਾਤਰ ਬਣੀ ਹੋਈ ਸੀ ਤੇ ਪਹਾੜੀ ਇਲਾਕਿਆਂ ਦੇ ਵਿੱਚ ਬਣੀ ਹੋਈ ਸੀ। ਤਾਂ ਇਸ ਸਮੇਂ ਇਹ ਬੱਦਲਵਾਈ ਪਟਿਆਲਾ ਜ਼ਿਲ੍ਹੇ ਦੇ ਵਿੱਚ, ਮਲੇਰਕੋਟਲੇ ਦੇ ਵਿੱਚ ਜਾਂ ਕੁਝ ਖੇਤਰ ਸੰਗਰੂਰ ਦੇ, ਕੁਝ ਕੁ ਲੁਧਿਆਣੇ ਦੇ, ਕੁਝ ਕੁ ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕੇ, ਇਹਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਇਹ ਬੱਦਲਵਾਈ ਬਣੀ ਹੋਈ ਹੈ। ਤੇ ਤੁਸੀਂ ਵੀ ਆਪਣੇ ਇਲਾਕੇ ਦਾ ਮੌਸਮ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਜਾਂ ਨਹੀਂ। ਜਿਹੜਾ ਵੀ ਦੋਸਤ ਮਿੱਤਰ ਸਾਡੇ ਨਾਲ ਜੁੜਿਆ ਹੋਇਆ, ਜ਼ਰੂਰ ਕਮੈਂਟ ਕਰ ਸਕਦੇ ਹੋ ਕਿ ਕਿਉਂਕਿ ਇਹ ਟੁੱਟਵੀਂ ਬੱਦਲਵਾਈ ਆ, ਕੋਈ ਜ਼ਿਆਦਾ ਸੰਘਣੀ ਬੱਦਲਵਾਈ ਨਹੀਂ। ਇਸ ਤਰ੍ਹਾਂ ਦੇ ਜਿਹੜੇ ਕਿਤੇ ਕਿਤੇ ਜੇ ਟੁੱਟਵੇਂ ਜਿਹੇ ਬੱਦਲ ਇਸ ਤਰ੍ਹਾਂ ਦੇ ਬਣੇ ਹੋਏ ਨੇ। ਜਿਹੜੀ ਇਹ ਥੋੜ੍ਹੀ ਜਿਹੀ ਹੁਸ਼ਿਆਰਪੁਰ, ਨਵਾਂ ਸ਼ਹਿਰ, ਨਾ ਸੌਰੀ, ਇੱਧਰਲੀ ਸਾਈਡ ਆ, ਆਪਾਂ ਫਿਰੋਜ਼ਪੁਰ ਵਾਲੀ ਸਾਈਡ ਆ, ਦੂਸਰੀ ਸਾਈਡ ਆ।
ਤਰਨਤਾਰਨ ਸਾਹਿਬ ਵਾਲੇ ਇਲਾਕੇ, ਸ੍ਰੀ ਮੁਕਤਸਰ ਸਾਹਿਬ ਵਾਲੇ ਇਲਾਕੇ, ਇਹਨਾਂ ਵੱਲ ਨੂੰ ਥੋੜ੍ਹੀ ਜਿਹੀ ਜਿਹੜੀ ਬੱਦਲਵਾਈ ਥੋੜ੍ਹੀ ਸੰਘਣੀ ਦਿਖਾਈ ਦੇ ਰਹੀ ਹੈ। ਇਸ ਸਮੇਂ ਦੀ ਤਸਵੀਰ ਇਹੀ ਹੈ ਦੋਸਤੋ, ਦੇਖ ਸਕਦੇ ਹੋ ਲਾਈਵ ਅਪਡੇਟ ਦੇ ਵਿੱਚ ਜੁੜੇ ਹੋਏ ਹੋ ਤੁਸੀਂ। ਜਿੰਨੇ ਵੀ ਦੋਸਤ ਮਿੱਤਰ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਲਿਓ ਤੇ ਤਸਵੀਰਾਂ ਸਮੇਂ-ਸਮੇਂ ਦੇ ਉੱਤੇ Mosam Punjab TV ਤੁਹਾਡੇ ਨਾਲ ਹਮੇਸ਼ਾ ਸਾਂਝੀਆਂ ਕਰਦਾ ਰਹੂਗਾ। ਦੇਖ ਸਕਦੇ ਹੋ ਕਿ ਮੌਸਮ ਜਿਹੜਾ ਉਹ ਟੁੱਟਵੀਂ ਬੱਦਲਵਾਈ ਵਾਲਾ ਕਿਤੇ ਕਿਤੇ ਬਣਿਆ ਹੋਇਆ ਤੇ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੀ ਮੌਸਮ ਰਹੂਗਾ। ਸਿਰਫ ਦੇਰ ਸ਼ਾਮ ਨੂੰ ਥੋੜ੍ਹੀ ਬਹੁਤ ਜਿਹੜੀ ਦਰਮਿਆਨੇ ਪੱਧਰ ਦੀ ਹਵਾ ਜਿਹੜੀ ਉਹ, ਜਿਸ ਨੂੰ ਆਪਾਂ ਹਨੇਰੀ ਨਹੀਂ ਕਹਾਂਗੇ, ਉਹ ਆ ਸਕਦੀ ਹੈ। ਉਹ ਵੀ ਜ਼ਿਆਦਾਤਰ ਦੱਖਣੀ ਏਰੀਏ ਦੇ ਵਿੱਚ ਆ ਸਕਦੀ ਹੈ। ਇਸ ਏਰੀਏ ਦੇ ਵਿੱਚ ਜਿਹੜਾ ਕਿ ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਤਰਨਤਾਰਨ ਸਾਹਿਬ ਦੇ ਇਲਾਕਿਆਂ ਤੋਂ ਜਾਂ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਇਹਨਾਂ ਇਲਾਕਿਆਂ ਵੱਲ ਨੂੰ ਇਹ ਹਵਾ ਜਿਹੜੀ ਥੋੜ੍ਹੀ ਜਿਹੀ ਅੱਗੇ ਵੱਲ ਨੂੰ ਲੰਘ ਸਕਦੀ ਹੈ। ਕੋਈ ਜ਼ਿਆਦਾ ਨਹੀਂ ਹੈਗੀ, ਇਹ ਵੀ ਦਰਮਿਆਨੇ ਪੱਧਰ ਦੀ ਹੈ, ਕਿਉਂਕਿ ਪਹਾੜੀ ਇਲਾਕਿਆਂ ਵਿੱਚੋਂ ਇਹ ਸਿਸਟਮ ਉੱਠਿਆ ਸੀ ਤੇ ਜਿਸ ਦੀ ਤਸਵੀਰ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਇਹ ਤਸਵੀਰ ਬਣੀ ਹੋਈ ਹੈ। ਬੱਦਲ ਟੁੱਟਵੇਂ ਬਣੇ ਹੋਏ ਨੇ, ਦਰਮਿਆਨੇ ਪੱਧਰ ਦੇ ਬੱਦਲ ਨੇ, ਜਿਨ੍ਹਾਂ ਦੇ ਨਾਲ ਮੌਸਮ ਦੇ ਥੋੜ੍ਹੀ ਜਿਹੀ ਗਰਮਾਹਟ ਤੋਂ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ ਗਿਰਾਵਟ ਜਿਹੀ ਆਈ ਹੈ। ਤਾਪਮਾਨ ਜਿਹੜੇ ਉਨਤਾਲੀ ਤੋਂ ਚਾਲੀ ਡਿਗਰੀ ਦੇ ਵਿੱਚ ਵਿੱਚ ਪਹੁੰਚੇ ਨੇ, ਤਾਂ ਇਸੇ ਤਰ੍ਹਾਂ ਦੇ ਇਹ ਤਾਪਮਾਨ ਜਿਹੜਾ ਬਣਿਆ ਰਹੂਗਾ। ਇੱਕ ਦੋ ਦਿਨ ਤੋਂ ਬਾਅਦ ਫਿਰ ਇਕਤਾਲੀ ਡਿਗਰੀ ਨੂੰ ਜਿਹੜਾ ਪਾਰ ਤਾਪਮਾਨ ਕਰੂਗਾ।